ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਫਰੋਜ਼ਨ ਸ਼ੋਲਡਰ, ਸਾਹ ਸੰਬੰਧੀ ਅਤੇ ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਤ ਸਨ, ਯੋਗ ਕਰਨ ਦੇ ਨਾਲ ਠੀਕ ਹੋ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਇਹ ਉਪਰਾਲਾ ਆਮ ਲੋਕਾਂ ਲਈ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਤੋਂ ਯੋਗ ਰਾਹੀਂ ਰਾਹਤ ਪਾਉਣ 'ਚ ਮਦਦਗਾਰ ਸਾਬਿਤ ਹੋ ਰਿਹਾ ਹੈ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਹੈ। ਮੈਂ ਯੋਗਾ ਸਤੰਬਰ ਤੋਂ ਜੁਆਇਨ ਕੀਤਾ ਹੈ। ਮੈਨੂੰ ਥਾਇਰਾਇਡ, ਅਸਥਮਾ ਦੀ ਪ੍ਰੋਬਲਮ ਸੀ। ਮੈਂ ਇੱਥੇ ਯੋਗਾ ਆਉਣ ਨਾਲ ਮੇਰੀ ਕਾਫੀ ਪ੍ਰੋਬਲਮ ਦੂਰ ਹੋਈਆਂ ਹਨ ਅਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
National Deworming Day ਦੇ ਉੱਤੇ ਅੱਜ ਅੰਮ੍ਰਿਤਸਰ ਸਿਵਲ ਸਰਜਨ ਦੇ ਆਫਿਸ ਤੋਂ ਛੋਟੇ ਛੋਟੇ ਬੱਚਿਆਂ ਨੂੰ ਡੀਵਾਰਮਿੰਗ ਦੀਆਂ ਗੋਲੀਆਂ ਵੰਡ ਕੇ ਉਹਨਾਂ ਨੂੰ ਸੁਚੇਤ ਕੀਤਾ ਗਿਆ ਹੈ, ਉਹਨਾਂ ਨੂੰ ਸਮਝਾਇਆ ਗਿਆ ਹੈ ਕਿ ਇਹ National Deworming Day ਇਸ ਕਰਕੇ ਮਨਾਇਆ ਜਾਂਦਾ ਹੈ ਕਿ ਅਸੀਂ ਆਪਣੇ ਆਪ ਨੂੰ ਕੀੜੇ ਜਿਹੜੇ ਸਾਨੂੰ ਪਰੇਸ਼ਾਨ ਕਰਦੇ ਨੇ, ਜਿਹੜੇ ਸਾਡੀ ਸਿਹਤ ਦੇ ਲਈ ਖਤਰਨਾਕ ਨੇ, ਉਹਨਾਂ ਤੋਂ ਕਿਵੇਂ ਬਚਿਆ ਜਾ ਸਕੇ। ਸਿਵਲ ਸਰਜਨ ਡਾਕਟਰ ਕਿਰਨਦੀਪ ਸਿੰਘ ਸਾਡੇ ਕੋਲ ਨੇ। ਮੈਮ, ਅੱਜ ਡੀਵਾਰਮਿੰਗ ਡੇ ਹੈ, ਅੱਜ ਤੁਸੀਂ ਮੁਸਤਫਾਬਾਦ ਦੇ ਸਕੂਲ ਦੇ ਵਿੱਚ ਆਏ ਹੋ, ਬੱਚਿਆਂ ਨੂੰ ਮੈਡੀਸਿਨ ਵੀ ਦਿੱਤੀ ਹੈ, ਇਹਦੇ ਲਈ ਸਮਝਾਇਆ ਵੀ ਹੈ। ਇਹ ਹੁਣ ਤੱਕ ਕੀ ਅੰਕੜੇ ਲੱਗਦੇ ਨੇ, ਕਿੰਨੇ ਪਰਸੈਂਟ ਹੈ ਕਿ ਅਸੀਂ ਅੰਮ੍ਰਿਤਸਰ ਦੀ ਗੱਲ ਕਰਾਂਗੇ, ਕਿੰਨੇ ਪਰਸੈਂਟ ਸਾਨੂੰ ਇਹਦੇ ਪ੍ਰਤੀ ਸੁਚੇਤ ਹੋਣਾ ਪਏਗਾ?
ਦੇਖੋ, ਜਿਹੜੇ ਬੱਚੇ ਹੈਗੇ ਆ, ਆਪਾਂ ਅੱਜ ਅਸੀਂ ਡੀਵਾਰਮਿੰਗ ਡੇ ਮਨਾ ਰਹੇ ਹਾਂ। ਇਹਦਾ ਮੇਨ ਮਕਸਦ ਹੀ ਇਹ ਹੈ ਕਿ ਅਸੀਂ ਜਿਹੜੇ ਬੱਚਿਆਂ ਦੇ ਵਿੱਚ ਪੇਟ ਦੇ ਕੀੜੇ ਹੁੰਦੇ ਆ, ਉਹਦਾ ਸਾਈਕਲ ਬ੍ਰੇਕ ਕਰਨਾ ਹੁੰਦਾ ਹੈ। ਅੱਜ ਅਸੀਂ 1 ਸਾਲ ਤੋਂ ਲਾ ਕੇ 19 ਸਾਲ ਤੱਕ ਦੇ ਬੱਚਿਆਂ ਨੂੰ ਸੇਮ ਡੇ ਤੇ ਐਲਬੈਂਡਾਜ਼ੋਲ ਟੈਬਲੇਟ ਦੇ ਰਹੇ ਹਾਂ। ਇਹਦੇ 'ਚ ਸਾਡੇ ਕੋਲ ਦੇਖੋ 2 ਲੱਖ ਗਵਰਨਮੈਂਟ ਸਕੂਲ ਦੇ ਬੱਚੇ ਹੈ, 3 ਲੱਖ ਪ੍ਰਾਈਵੇਟ ਦੇ ਹੈ ਐਂਡ ਅਪਰੋਕਸੀਮੇਟਲੀ 2 ਲੱਖ ਬੱਚੇ ਆਂਗਨਵਾੜੀ ਸੈਂਟਰਸ 'ਚ ਹੈ, ਜੋ ਕਿ ਛੋਟੇ ਬੱਚੇ ਹੈ। ਸਾਰਿਆਂ ਨੂੰ ਅਸੀਂ ਐਲਬੈਂਡਾਜ਼ੋਲ ਦਿਆਂਗੇ ਅਤੇ ਨਾਲ ਹੀ ਅਸੀਂ ਬੱਚਿਆਂ ਨੂੰ ਇਹ ਸਮਝਾਇਆ ਕਿ ਉਹਨਾਂ ਨੇ ਕਿਵੇਂ ਹੈਂਡ ਵਾਸ਼ਿੰਗ ਕਰਨੀ ਹੈ, ਕਿਉਂਕਿ ਮੇਨ ਸਾਰੀ ਜਿਹੜੀ ਇਨਫੈਕਸ਼ਨ ਹੁੰਦੀ ਹੈ, ਉਹ ਹੈਂਡ ਵਾਸ਼ਿੰਗ ਨਾ ਕਰਨ ਕਰਕੇ ਹੁੰਦੀ ਹੈ। ਉਹਨਾਂ ਨੂੰ ਦੱਸਿਆ ਕਿ ਕਿਵੇਂ ਜਰਮਸ ਉਹਨਾਂ ਨੂੰ ਜ਼ਮੀਨ ਤੋਂ ਵੀ ਲੱਗਦੇ ਆ, ਬਾਹਰ ਵਾਲੀਆਂ ਚੀਜ਼ਾਂ ਖਾਣ ਨਾਲ, ਉਹਦੇ ਨਾਲ ਵੀ ਉਹਨਾਂ ਦੇ ਪੇਟ 'ਚ ਕੀੜੇ ਆ ਜਾਂਦੇ ਆ। ਉਹਨਾਂ ਨੂੰ ਹੈਂਡ ਵਾਸ਼ਿੰਗ ਟੈਕਨੀਕ ਸਮਝਾਈ ਗਈ ਹੈ। ਨਾਲ ਹੀ ਉਹਨਾਂ ਨੂੰ ਦੱਸਿਆ ਸੀ ਬੱਚਿਆਂ ਨੂੰ ਕਿ ਤੁਸੀਂ ਜਿਹੜਾ ਹੈਗਾ, ਜੇ ਪੇਟ 'ਚ ਕੀੜੇ ਹੋਣ, ਉਹਦੇ ਰਿਗਾਰਡਿੰਗ ਉਹਨਾਂ ਦੇ ਪੇਟ ਦਰਦ ਹੋ ਸਕਦੀ ਹੈ, ਉਹਨਾਂ ਦਾ HB ਨਾ ਬਣਨ ਕਰਕੇ ਉਹਨਾਂ ਨੂੰ ਐਨੀਮੀਆ ਹੋ ਸਕਦਾ ਹੈ, ਉਹਨਾਂ ਦੀ ਗਰੋਥ ਸਲੋ ਹੋ ਸਕਦੀ ਹੈ। ਕਈ ਬੱਚਿਆਂ ਦਾ ਇਹ ਹੈ ਕਿ ਕੁਝ ਕੰਮ ਕਰਨ ਨੂੰ ਮਨ ਨਹੀਂ ਕਰਦਾ, ਕਿਉਂਕਿ HB ਲੋ ਹੋਏਗਾ, ਉਹਨਾਂ ਦਾ ਮਨ ਨਹੀਂ ਕਰੇਗਾ ਔਰ ਉਹ ਜ਼ਿਆਦਾ ਸੌਣ ਲੱਗ ਜਾਣਗੇ। ਇਹ ਸਾਰੀਆਂ ਚੀਜ਼ਾਂ ਬਾਰੇ ਬੱਚਿਆਂ ਨੂੰ ਅਸੀਂ ਅਵੇਅਰ ਕੀਤਾ ਹੈ ਔਰ ਅਸੀਂ ਅੱਜ ਬੱਚਿਆਂ ਨੂੰ ਐਲਬੈਂਡਾਜ਼ੋਲ ਟੈਬਲੇਟ ਖੁਦ ਖਿਲਾਈ ਹੈ ਔਰ ਸਾਰੇ ਸਕੂਲ ਦੇ ਟੀਚਰਸ ਨੂੰ, ਜਿਹੜੇ ਮਤਲਬ ਅੰਮ੍ਰਿਤਸਰ ਦੇ ਸਾਰੇ ਸਕੂਲ ਹੈ, ਸਾਰਿਆਂ ਨੂੰ ਟੈਬਲੇਟ ਡਿਸਟਰੀਬਿਊਟ ਕੀਤੀ ਗਈ ਹੈ ਔਰ ਸਾਰੇ ਟੀਚਰਸ ਨੂੰ ਹਦਾਇਤ ਕੀਤੀ ਗਈ ਹੈ ਕਿ ਬੱਚਿਆਂ ਨੂੰ ਖਾਣਾ ਖਵਾਉਣ ਤੋਂ ਬਾਅਦ ਇਹ ਟੈਬਲੇਟ ਦਿੱਤੀ ਜਾਏ।
ਮੈਡਮ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਬੰਦੇ ਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਮਿਲਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਅਸੀਂ ਦੇਖਦੇ ਕਿ ਜੇ ਖਾਸ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਰਿਮੋਟ ਏਰੀਆ ਜਿਹੜੇ ਸਾਡੇ ਨੇ, ਉਹਨਾਂ ਦੇ ਬੱਚੇ ਇਸ ਪ੍ਰਤੀ ਜਾਗਰੂਕ ਨਹੀਂ ਹੁੰਦੇ, ਬੱਚੇ ਕੀ ਪੇਰੈਂਟਸ ਵੀ ਜਾਗਰੂਕ ਨਹੀਂ ਹੁੰਦੇ ਔਰ ਉਹ ਸ਼ਿਕਾਰ ਜਿਹੜੇ ਬੱਚੇ ਹੋ ਜਾਂਦੇ ਨੇ, ਉਹ ਉੱਧਰ ਗ੍ਰਸਤ ਹੋ ਜਾਂਦੇ ਨੇ। ਉਹਨਾਂ ਦੇ ਲਈ ਆਪਾਂ ਮੁਹਿੰਮ ਜਿਹੜੀ ਚਲਾ ਰਹੇ ਹਾਂ, ਪਿੰਡਾਂ ਦੇ ਵਿੱਚ ਵੀ ਜ਼ਰੂਰਤ ਹੈ ਇਹਦੀ?
ਹਾਂਜੀ, ਇਹ ਮੁਹਿੰਮ ਅਸੀਂ ਸਾਡੇ ਸਾਰੇ SMO ਜੋ ਪਿੰਡਾਂ ਵਿੱਚ ਹੈ, ਸਾਡੇ 20 ਜਿੰਨੇ ਵੀ ਹੈਗੇ ਬਲਾਕ ਐਜੂਕੇਟਰਸ, ਅਸੀਂ ਸਾਰਿਆਂ ਨੂੰ ਟ੍ਰੇਨ ਕੀਤਾ ਹੈ। ਅੱਜ ਉਹ ਸਾਰੇ ਸਕੂਲਾਂ 'ਚ ਜਾ ਰਹੇ ਹੈ। ਪਿੰਡਾਂ 'ਚ ਜਾ ਕੇ ਅਸੀਂ ਲੋਕਾਂ ਨੂੰ ਇਹੀ ਜਾਗਰੂਕ ਕਰ ਰਹੇ ਹਾਂ ਕਿ ਇਹ ਜਿਹੜੀ ਟੈਬਲੇਟ ਹੈ, ਇਹ ਕਿਉਂ ਜ਼ਰੂਰੀ ਹੈ, ਕਿਉਂ ਖਿਲਾਉਣੀ ਹੈ, ਕਿਸ ਤਰ੍ਹਾਂ ਖਿਲਾਉਣੀ ਚਾਹੀਦੀ ਹੈ।
National Deworming Day 7 ਤਰੀਕ ਨੂੰ ਮਨਾਇਆ ਜਾਂਦਾ ਹੈ, ਪਰ ਇੱਕ ਦਿਨ ਦੇ ਵਿੱਚ ਸਾਰਿਆਂ ਨੂੰ ਡਿਸਟ੍ਰੀਬਿਊਟ ਕਰਨਾ ਤਾਂ ਸੰਭਵ ਨਹੀਂ ਹੁੰਦਾ। ਫਿਰ ਇਹਦੇ ਲਈ ਅੱਗੇ ਵੀ ਅਸੀਂ ਇਹਨੂੰ ਲੈ ਕੇ ਚੱਲਦੇ ਹਾਂ ਜੀ ਡਰਾਈਵ ਨੂੰ?
ਹਾਂਜੀ, ਇਹਦੇ ਦੇਖੋ, ਅਸੀਂ ਕੁਝ ਟੀਚਰਸ ਨੇ, ਜਿਵੇਂ ਅੱਜ ਤਾਂ ਮੇਨ ਡੀਵਾਰਮਿੰਗ ਡੇ ਸੀ, ਉਹਨਾਂ ਨੂੰ ਕਿਹਾ ਅੱਜ ਦੇ ਦਿਓ। ਕੁਝ ਜਿਹੜੇ ਬੱਚੇ ਐਬਸੈਂਟ ਹੋਣਗੇ, ਉਹ ਕੱਲ੍ਹ ਦੇਣਗੇ। ਬਾਕੀ ਅਸੀਂ 15 ਦਿਨਾਂ ਬਾਅਦ ਇੱਕ ਮੌਪ ਅਪ ਰਾਊਂਡ ਹੁੰਦਾ ਹੈ, ਮੌਪ ਅਪ ਡੇ ਹੁੰਦਾ, ਉਹ ਅਸੀਂ 14 ਅਗਸਤ ਨੂੰ ਮਨਾਉਣ ਜਾ ਰਹੇ ਹਾਂ। ਉਸ ਦਿਨ ਅਸੀਂ ਫਿਰ ਦੁਬਾਰਾ ਜਿਹੜੇ ਬੱਚੇ ਰਹਿ ਜਾਣਗੇ, ਉਹਨਾਂ ਨੂੰ ਫਿਰ ਦੁਬਾਰਾ ਐਲਬੈਂਡਾਜ਼ੋਲ ਟੈਬਲੇਟ ਦਿੱਤੀ ਜਾਏਗੀ।
ਛੋਟੇ ਛੋਟੇ ਬੱਚਿਆਂ ਨੂੰ ਇਸ ਪ੍ਰਤੀ ਤੁਸੀਂ ਕੀ ਸੁਚੇਤ ਕਰੋਗੇ, ਕੀ ਕਹੋਗੇ ਕਿ ਉਹ ਇਸ ਤੋਂ ਥੋੜ੍ਹਾ ਜਿਹਾ ਸੁਚੇਤ ਹੋ ਸਕਣ, ਬਚ ਸਕਣ, ਇੱਦਾਂ ਦੀ ਜਾਣਕਾਰੀ ਅੱਗੇ ਵੀ ਸਪਰੈਡ ਕਰ ਸਕਣ?
ਅਸੀਂ ਬੱਚਿਆਂ ਨੂੰ ਇਹੀ ਅਲਰਟ ਕੀਤਾ, ਸੁਚੇਤ ਕੀਤਾ ਹੈ, ਉਹਨਾਂ ਨੂੰ ਸਮਝਾਇਆ ਹੈ ਕਿ ਬੱਚਿਓ, ਤੁਸੀਂ ਇੱਕ ਤਾਂ ਹੱਥ ਅੱਛੀ ਤਰ੍ਹਾਂ ਧੋਣੇ ਹੈ। ਜ਼ਰੂਰੀ ਨਹੀਂ ਕਿ ਟਾਇਲਟ ਜਾਣਾ ਹੈ, ਤੁਸੀਂ ਜਿੰਨੀ ਵਾਰੀ ਵੀ ਹੱਥ ਧੋ ਸਕਦੇ ਹੋ, ਉਸ ਤਰ੍ਹਾਂ ਧੋਣੇ ਹੈ। ਜੇ ਸਾਬਣ ਨਹੀਂ ਵੀ ਅਵੇਲੇਬਲ ਤਾਂ ਪਾਣੀ ਨਾਲ ਹੀ, ਸਿੰਪਲ ਪਾਣੀ ਨਾਲ ਹੱਥ ਵਾਸ਼ ਕਰਨੇ ਹੈ ਐਂਡ ਓਪਨ ਦੇ ਵਿੱਚ ਕਿਸੇ ਨੇ ਵੀ ਟਾਇਲਟ ਨਹੀਂ ਜਾਣਾ। ਵੈਸੇ ਅੱਜ ਕੱਲ੍ਹ ਆਲਮੋਸਟ ਸਭ ਦੇ ਘਰਾਂ 'ਚ ਟਾਇਲਟ ਹੈ, ਬਟ ਫਿਰ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਓਪਨ 'ਚ ਟਾਇਲਟ ਨਹੀਂ ਜਾਣਾ ਐਂਡ ਘਰ ਜਾ ਕੇ ਆਪਣੇ ਫੈਮਿਲੀ ਮੈਂਬਰਸ ਨੂੰ ਵੀ ਇਹੀ ਟੈਕਨੀਕ ਸਮਝਾਉਣੀ।
ਸ਼ੁਕਰੀਆ ਮੈਮ, ਸ਼ੁਕਰੀਆ। ਸੋ National Deworming Day ਦੇ ਉੱਤੇ ਅੱਜ ਅੰਮ੍ਰਿਤਸਰ ਸਿਵਲ ਸਰਜਨ ਆਫਿਸ ਤੋਂ ਜਿਹੜੀ ਟੀਮ ਆਈ ਸੀਗੀ ਮੁਸਤਫਾਬਾਦ ਸਰਕਾਰੀ ਸਕੂਲ ਦੇ ਵਿੱਚ, ਛੋਟੇ ਛੋਟੇ ਬੱਚਿਆਂ ਨੂੰ ਇਹ ਡਰਾਈਵ ਜਿਹੜੀ ਹੈਗੀ ਆ ਉਹਦੇ ਬਾਰੇ ਦੱਸਿਆ ਹੈ, ਡੀਵਾਰਮਿੰਗ ਕਿਸ ਤਰ੍ਹਾਂ ਹੁੰਦੀ ਹੈ, ਡੀਵਾਰਮਿੰਗ ਤੋਂ ਕਿਵੇਂ, ਡੀਵਾਰਮਿੰਗ ਮਤਲਬ ਦਾ ਦੱਸਿਆ ਗਿਆ ਹੈ, ਵਾਰਮ ਸਾਡੇ ਸਰੀਰ ਦੇ ਵਿੱਚ ਕਿਸ ਤਰ੍ਹਾਂ ਆਉਂਦੇ ਨੇ, ਕਿਸ ਤਰ੍ਹਾਂ ਪੈਦਾ ਹੁੰਦੇ ਨੇ, ਕਿਹੜੇ ਵਾਰਮਸ ਤੋਂ ਸਾਨੂੰ ਕਿੰਨਾ ਖਤਰਾ ਹੈ, ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਇਸ ਬਾਰੇ ਜਾਣਕਾਰੀ ਦਿੱਤੀ ਹੈ। ਸਕੂਲ ਦੇ ਬੱਚਿਆਂ ਤੋਂ ਇਹ ਜਾਣਕਾਰੀ ਸ਼ੁਰੂ ਹੋਈ ਹੈ। ਪੂਰੇ ਅੰਮ੍ਰਿਤਸਰ ਸ਼ਹਿਰ ਤੇ ਮਤਲਬ ਪੂਰੇ ਰਾਸ਼ਟਰ ਦੇ ਵਿੱਚ ਇਸ ਮੁਹਿੰਮ ਦੇ ਤਹਿਤ ਅੱਜ ਦਾ ਦਿਨ ਪਹਿਲਾ ਦਿਨ ਹੈ, ਕਿਉਂਕਿ ਡੀਵਾਰਮਿੰਗ ਡੇ ਹੈ ਔਰ 14 ਤਰੀਕ ਨੂੰ ਮੋਪ ਅਪ ਰਾਊਂਡ ਹੋਏਗਾ, ਸਾਰਾ ਚੈੱਕ ਕੀਤਾ ਜਾਏਗਾ ਤਾਂ ਜੋ ਛੋਟੇ ਬੱਚੇ ਜਿਹੜੇ ਨੇ ਕੁਪੋਸ਼ਣ ਦਾ ਸ਼ਿਕਾਰ ਨਾ ਹੋਣ, ਕਿਸੇ ਬਿਮਾਰੀ ਦਾ ਸ਼ਿਕਾਰ ਨਾ ਹੋਣ, ਕੀੜਿਆਂ ਦੇ ਸ਼ਿਕਾਰ ਨਾ ਹੋਣ, ਉਹਨਾਂ ਤੋਂ ਕਿਵੇਂ ਬਚਿਆ ਜਾਏ, ਇਹ ਉਹਨਾਂ ਨੂੰ ਸਿਖਾਇਆ ਗਿਆ ਹੈ, ਦੱਸਿਆ ਗਿਆ ਹੈ। ਔਰ ਅਲਬੈਂਡਾਜ਼ੋਲ ਜਿਹੜੀ ਟੈਬਲੇਟ ਹੈਗੀ ਆ ਹਰ ਇੱਕ ਬੱਚੇ ਨੂੰ ਦਿੱਤੀ ਗਈ ਹੈ। ਜੇ ਕੋਈ ਅੱਜ ਐਬਸੈਂਟ ਵੀ ਹੈ ਸਕੂਲ ਤੋਂ ਤੇ ਉਹਨਾਂ ਦੇ ਟੀਚਰ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਸਕੂਲ 'ਚ ਪ੍ਰੈਜ਼ੈਂਟ ਹੋਏਗਾ ਉਹ ਟੈਬਲੇਟ ਖਿਲਵਾਏਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।